ਇੱਕ ਅਜਿਹੀ ਬਿਮਾਰੀ ਜਿਸ ਦੇ ਨਾਲ Punjab ਕਈ ਦਹਾਕਿਆਂ ਤੋਂ ਜੂਝ ਰਿਹਾ ਹੈ। ਦਿਨ ਬ ਦਿਨ Punjab ਦਾ ਪਾਣੀ ਗੰਦਲਾ ਹੁੰਦਾ ਗਿਆ, ਜ਼ਹਿਰੀਲਾ ਹੁੰਦਾ ਗਿਆ ਤੇ ਬਿਮਾਰੀ Punjab ਦੇ ਵਿੱਚ ਹੋਰ ਜੜ੍ਹਾਂ ਫੈਲਾਉਂਦੀ ਰਹੀ। ਅਸੀਂ ਗੱਲ ਕਰ ਰਹੇ ਹਾਂ ਕੈਂਸਰ ਦੀ। ਕੈਂਸਰ ਜੋ ਹੁਣ ਤੱਕ ਲਾਇਲਾਜ ਬਿਮਾਰੀ ਸੀ, ਲੇਕਿਨ ਹੁਣ ਉਸ ਦਾ ਇਲਾਜ PGI ਨੇ ਲੱਭ ਲਿਆ ਹੈ। ਜੀ ਹਾਂ, ਅਸੀਂ ਖੜੇ ਹਾਂ ਇਸ ਵੇਲੇ PGI ਦੇ ਰੇਡੀਓਲੋਜੀ ਡਿਪਾਰਟਮੈਂਟ ਦੇ ਵਿੱਚ। ਸਾਡੇ ਨਾਲ ਮੌਜੂਦ ਨੇ ਡਾਕਟਰ ਸੰਧੂ, ਜੋ ਦੱਸਣਗੇ ਸਰ ਕਿਵੇਂ ਹੁਣ ਜੇ ਕੈਂਸਰ ਲਾਇਲਾਜ ਬਿਮਾਰੀ ਸੀ, ਉਸ ਦਾ ਇਲਾਜ ਕਹਿੰਦੇ PGI ਨੇ ਲੱਭ ਲਿਆ।
ਹਾਂਜੀ, ਗੁੱਡ ਮਾਰਨਿੰਗ ਜੀ। ਅਸੀਂ ਇਸ ਵੇਲੇ ਖੜੇ ਹੈਗੇ ਹਾਂ intervention laboratory in Department of Radio Diagnosis in PGI। ਸਾਡੇ ਕੋਲ ਇੱਕ ਨਵੀਂ ਟੈਕਨੀਕ ਆਈ ਹੈਗੀ ਹੈ ਕੈਂਸਰ ਟਰੀਟ ਕਰਨ ਨੂੰ, ਜਿਹੜੀ ਹੋਰ ਕਿਸੇ ਕੋਲ ਇੰਡੀਆ 'ਚ ਨਹੀਂ ਹੈਗੀ ਇਸ ਵੇਲੇ। ਉਹਨੂੰ ਕਿਹਾ ਜਾਂਦਾ ਹੈ ਕ੍ਰਾਇਓ ਅਬਲੇਸ਼ਨ ਆਪਣਾ ਟੈਕਨੀਕ ਆ, ਕ੍ਰਾਇਓ ਅਬਲੇਸ਼ਨ ਸਰਜਰੀ। ਇਹਦੇ 'ਚ ਕੀ ਕਰਦੇ ਨੇ ਕਿ ਉਹ 6 ਸੂਈਆਂ ਪਾਉਂਦੇ ਨੇ ਟਿਊਮਰ ਦੇ ਸਾਈਡਾਂ ਤੇ, ਤੇ ਉਹਦੇ ਵਿੱਚ ਫਰੀਜ਼ਿੰਗ ਟੈਂਪਰੇਚਰ ਦਿੱਤੀ ਜਾਂਦੀ ਹੈ, ਜਿਹੜੀ ਕਿ ਟਿਊਮਰ ਸੈੱਲ ਨੂੰ ਮਾਰ ਦਿੰਦੀ ਹੈਗੀ ਹੈ। ਇਹਦੇ ਬਾਰੇ ਜ਼ਿਆਦਾ ਜਾਣਕਾਰੀ ਦੇਣਗੇ ਮੇਰੇ ਕੁਲੀਗ ਹੈਗੇ ਡਾਕਟਰ ਨਵੀਨ ਕਾਲਰਾ, ਜਿਹੜੀ ਆ ਟੈਕਨੀਕ ਕਰਦੇ ਹੈਗੇ ਨੇ, ਉਹ ਸਾਨੂੰ ਜ਼ਿਆਦਾ ਦੱਸਣਗੇ ਇਹਦੇ ਬਾਰੇ।
ਜੀ ਬਿਲਕੁਲ, ਡਾਕਟਰ ਕਾਲਰਾ ਵੀ ਸਾਡੇ ਨਾਲ ਮੌਜੂਦ ਨੇ। ਡਾਕਟਰ ਕਾਲਰਾ, ਸਵਾਗਤ ਹੈ ਡੇਲੀ ਪੋਸਟ ਤੇ। ਡਾਕਟਰ ਕਾਲਰਾ, ਕਿਹੜੀ ਇਹ ਟੈਕਨੀਕ ਹੈ ਜਿਹੜੀ ਨਵੀਂ ਆਈ ਹੈ, ਕਹਿੰਦੇ ਇੰਡੀਆ ਦੇ ਵਿੱਚ ਹੋਰ ਕਿਸੇ ਕੋਲ ਨਹੀਂ, ਸਿਰਫ PGI ਦੇ ਕੋਲ ਹੈ?
ਹਾਂਜੀ, ਇਹ ਕ੍ਰਾਇਓਬਲੇਸ਼ਨ ਟੈਕਨੀਕ ਹੈਗੀ ਤੇ ਇਹ ਆਪਾਂ ਮਸ਼ੀਨ ਦੇ ਵੱਲ ਆ ਜਾਈਏ ਤੇ ਇਹਦੇ ਇਸਤੇਮਾਲ ਦੇ ਨਾਲ ਆਪਾਂ ਪਹਿਲੇ ਤੇ ਜਿਹੜਾ ਹੈਗਾ ਜਿਹੜਾ ਗਿਲਟੀ, ਉਹ ਜਿਹੜੀ ਜਾਂ ਤੇ ਗਿਲਟੀ ਜਿਹੜੀ ਆਪਣੇ ਜਿਗਰ ਵਿੱਚ ਹੋ ਸਕਦੀ ਹੈਗੀ ਜਾਂ ਗੁਰਦੇ 'ਚ ਹੋ ਸਕਦੀ ਹੈਗੀ, ਫੇਫੜੇ 'ਚ ਹੋ ਸਕਦੀ ਹੈਗੀ ਤੇ ਗਦੂਦ ਵਿੱਚ ਹੋ ਸਕਦੀ ਹੈਗੀ। ਤੇ ਆਪਾਂ ਉਹਦੇ 'ਚ ਸੂਈਆਂ ਦੇ ਮਾਧਿਅਮ ਦੇ ਨਾਲ ਪਹੁੰਚਦੇ ਹੈਗੇ ਆਪਾਂ ਸੀਟੀ ਤੇ ਅਲਟਰਾਸਾਊਂਡ ਦਾ ਇਸਤੇਮਾਲ ਕਰਦੇ ਹੋਏ। ਤੇ ਇੱਕ ਵਾਰ ਅਸੀਂ ਟਾਰਗੇਟਿਡ ਇੱਕ ਵਾਰ ਨੀਡਲ ਜਿਹੜੀਆਂ ਸੂਈਆਂ ਹੈਗੀਆਂ ਆਪਾਂ ਪਹੁੰਚ ਗਏ ਗਿਲਟੀ 'ਚ, ਤਾਂ ਆਪਾਂ ਉਸ ਜਗ੍ਹਾ ਇਹ ਮਸ਼ੀਨ ਦਾ ਇਸਤੇਮਾਲ ਕਰਕੇ, ਜਿਹੜੀ ਤੁਸੀਂ ਇਹ ਦੇਖ ਰਹੇ ਹੋ ਕ੍ਰਾਇਓ ਕੇਅਰ ਮਸ਼ੀਨ ਹੈਗੀ ਹੈ, ਇਹਦੇ ਨਾਲ ਆਪਾਂ ਉਹਦੇ ਵਿੱਚ ਬਰਫ਼ ਜਮਾਉਂਦੇ ਨੇ ਤੇ ਬਰਫ਼ 10 ਮਿੰਟ ਜੰਮਦੀ ਹੈਗੀ ਤੇ ਬਰਫ਼ ਜੰਮਣ ਦੇ ਬਾਅਦ ਇਹਨੂੰ ਜਿਹਨੂੰ ਕਹਿੰਦੇ ਨੇ ਆਈਸ ਬਾਲ ਜੰਮ ਜਾਂਦੀ ਹੈ ਉੱਥੇ ਗਿਲਟੀ ਦੇ ਅੰਦਰ ਤੇ ਜਿਹੜੇ ਟਿਊਮਰ ਸੈੱਲ ਨੇ ਉਹ ਮਰ ਜਾਂਦੇ ਨੇ। ਤੇ ਉਹਦੇ ਬਾਅਦ 10 ਮਿੰਟ ਪਿਘਲਾਇਆ ਜਾਂਦਾ ਹੈਗਾ ਉੱਥੇ ਤੇ ਫਿਰ 10 ਮਿੰਟ ਫਿਰ ਬਰਫ਼ ਜਮਾਈ ਜਾਂਦੀ ਹੈਗੀ ਤੇ ਉਹਦੇ ਨਾਲ ਇਹ ਜਿਹੜਾ ਸਾਈਕਲ ਆਪਾਂ ਲਗਭਗ 30 ਮਿੰਟ ਦਾ ਕਰੀਦਾ ਹੈ, ਉਹਦੇ ਨਾਲ ਕੈਂਸਰ ਦਾ ਇਲਾਜ ਹੋ ਸਕਦਾ ਹੈ। ਪਰ ਇਹ ਗੱਲ ਵੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਹ ਆਪਾਂ ਇਹ ਨਹੀਂ ਕਹਿ ਰਹੇ ਕਿ ਇਸ ਟੈਕਨੀਕ ਨਾਲ ਜਿਹੜੇ ਨੇ ਕਿ ਸਾਰੇ ਕੈਂਸਰ ਦਾ ਇਲਾਜ ਬਿਲਕੁਲ ਹੋ ਰਿਹਾ ਹੈਗਾ।
ਜੀ, ਜੀ, ਜੀ।
ਇਹ ਇੱਕ ਆਪਸ਼ਨ ਆਈ ਹੈਗੀ ਕਿ ਅਗਰ ਮਰੀਜ਼ ਦੇ ਸਰਜਰੀ ਹੋ ਰਿਹਾ ਹੈਗਾ ਤਾਂ ਉਹ ਸਰਜਰੀ ਕਰਾਉਣ, ਕੀਮੋ ਹੋ ਰਹੀ ਤੇ ਕੀਮੋ ਕਰਾਉਣ। ਤੇ ਕਈ ਮਰੀਜ਼ਾਂ ਹੁੰਦਾ ਜਿਨ੍ਹਾਂ ਨੂੰ ਇਹ ਕੈਂਸਰ ਹੁੰਦੇ ਨੇ ਤੇ ਇਹ ਜਿਹੜੇ ਸਰਜਰੀ ਜਾਂ ਕੀਮੋ ਦੇ ਨਾਲ ਇਲਾਜ ਪੂਰਾ ਤਰੀਕਾ ਨਾਲ ਨਹੀਂ ਹੋ ਰਿਹਾ ਹੈਗਾ, ਤਾਂ ਇਹਦੇ ਬਾਰੇ ਅਸੀਂ ਪੇਸ਼ੈਂਟ ਦਾ ਇਵੈਲੂਏਸ਼ਨ ਕਰਕੇ ਦੇਖ ਸਕਦੇ ਹੈਗੇ ਕਿ ਇਸ ਕ੍ਰਾਇਓਬਲੇਸ਼ਨ ਨਾਲ ਉਹਦੀ ਮਦਦ ਹੋ ਰਹੀ ਹੈਗੀ ਕਿ ਨਹੀਂ। ਤੇ ਇਹ ਇੱਕ ਚੋਇਸ ਹੈ, ਇੱਕ ਆਪਸ਼ਨ, ਟਰੀਟਮੈਂਟ ਆਪਸ਼ਨ ਮਰੀਜ਼ ਕੋਲ ਆ ਜਾਂਦਾ ਹੈਗਾ।
ਡਾਕਟਰ, ਸਵਾਲ ਮੇਰਾ ਇਹੀ ਸੀ ਅਗਲਾ ਵੀ ਕਿਹੜੇ ਕਿਹੜੇ ਕੈਂਸਰ ਦਾ ਜੋ ਇਲਾਜ ਹੈ, ਉਹ ਇਸ ਟੈਕਨੀਕ ਦੇ ਨਾਲ ਹੋ ਸਕਦਾ ਹੈ?
ਹਾਂਜੀ, ਇਹ ਨਾ ਜਿਹੜਾ ਵੀ ਮਰੀਜ਼ ਨੂੰ ਜਦ ਕੈਂਸਰ ਦੇ ਬਾਰੇ ਪਤਾ ਲੱਗੇ ਤੇ ਵਿਸ਼ੇਸ਼ੱਗ ਕੋਲ ਜਾਵੇ ਉਹ ਤੇ ਪੂਰਾ ਆਪਣਾ ਜਿਹੜਾ ਇਵੈਲੂਏਸ਼ਨ ਕਰਾ ਕੇ ਦੇਖੇ ਤੇ ਇਹ ਕੈਂਸਰ ਦਾ ਇਲਾਜ ਤੇ ਜਿਹੜਾ ਆਪਾਂ ਕ੍ਰਾਇਓਬਲੇਸ਼ਨ ਨਾਲ ਕਹਿ ਰਹੇ ਹੈਗੇ ਆ, ਜਿਹੜੀ ਗਿਲਟੀਆਂ ਨੇ, ਇਹ ਜਿਗਰ, ਫੇਫੜੇ, ਗੁਰਦੇ ਤੇ ਗਦੂਦ, ਇਹਨਾਂ ਵਾਸਤੇ ਹੋ ਰਿਹਾ ਹੈਗਾ। ਤੇ ਪਰ ਪਹਿਲਾਂ ਪੂਰਨ ਤਰੀਕੇ ਨਾਲ ਦੇਖਣਾ ਪਊਗਾ ਕਿ ਇਹਦਾ ਇਲਾਜ ਜਿਹੜੇ ਹੋਰ ਜਿਹੜੇ ਆਲਰੇਡੀ ਜਿਹੜੇ ਹੈਗੇ ਸਾਡੇ ਕੋਲ ਤਰੀਕੇ, ਜਿਵੇਂ ਸਰਜਰੀ ਜਾਂ ਕੀਮੋਥੈਰੇਪੀ ਨਾਲ ਨਹੀਂ ਹੋ ਪਾ ਰਹੇ ਨੇ, ਤਾਂ ਇਹ ਉਹਦੇ ਨਾਲ ਐਡਿਡ ਬੈਨੀਫਿਟ ਦੇਵੇਗਾ। ਤੇ ਇਹ ਨਹੀਂ ਕਹਿ ਰਹੇ ਕਿ ਇਹਨੂੰ ਸਬਸਟੀਟਿਊਟ ਕਰੇਗਾ ਬਾਕੀ ਜਿਹੜੇ ਇਲਾਜ ਆਲਰੇਡੀ ਮੌਜੂਦ ਹੈਗੇ। ਇਹ ਉਹਨਾਂ ਦੇ ਨਾਲ ਹੀ ਨਾਲ ਚੱਲੂਗਾ, ਨਾਲ ਨਾਲ ਉਹਨਾਂ ਦੀ ਮਦਦ ਕਰੂਗਾ।
ਬਿਲਕੁਲ, ਜਿਵੇਂ ਤੁਸੀਂ ਪੂਰਾ ਟੀਮ ਵਰਕ ਕਰਕੇ ਕੰਮ ਕਰਦੇ ਹੋ, ਇਹ ਵੀ ਟੈਕਨੀਕ ਸਾਰੀਆਂ ਮਿਲ ਕੇ ਹੁਣ ਕੈਂਸਰ ਦੇ ਨਾਲ ਲੜਨਗੀਆਂ।
ਹਾਂਜੀ, ਬਿਲਕੁਲ ਠੀਕ ਕਿਹਾ ਹੈ। ਜੋ ਵੀ ਕੰਮ ਆਪਾਂ ਕਰੀਦਾ ਹੈ ਕਿ ਬਿਨਾਂ ਟੀਮ ਵਰਕ ਤੇ ਹੋ ਨਹੀਂ ਸਕਦਾ ਹੈਗਾ ਤੇ ਸਾਡੇ ਨਾਲ ਆਪਣੀ ਡਿਪਾਰਟਮੈਂਟ ਦੀ ਵੀ ਟੀਮ ਹੈਗੀ, ਨਾਲ ਜਿਹੜੇ ਬਾਕੀ ਵਿਸ਼ੇਸ਼ੱਗ ਜਿਹੜੇ ਆਪਾਂ ਲੈ ਕੇ ਚੱਲਦੇ ਹਾਂ, ਜਿਹੜੇ ਸਰਜਰੀ ਹੋ ਗਿਆ ਤੇ ਰੇਡੀਓਥੈਰੇਪੀ ਹੋ ਗਿਆ, ਉਹ ਵੀ ਸਾਡੇ ਨਾਲ ਰਹਿੰਦੇ ਨੇ। ਤੇ ਅਗਰ ਆਪਾਂ ਜਿਗਰ ਦੇ ਟਿਊਮਰ ਦੇ ਗੱਲ ਕਰੀਏ ਤਾਂ ਆਪਣੇ ਲਿਵਰ ਵਾਲੇ ਵਿਸ਼ੇਸ਼ੱਗ ਜਾਂ ਗੈਸਟ੍ਰੋਐਂਟਰੋਲੋਜੀ ਵਾਲੇ ਵਿਸ਼ੇਸ਼ੱਗ, ਉਹ ਵੀ ਨਾਲ ਚੱਲਦੇ ਨੇ। ਤੇ ਇਹ ਟੀਮ ਵਰਕ ਨਾਲ ਹੀ ਇਹਨਾਂ ਨੂੰ ਇਲਾਜ ਵਾਸਤੇ ਆਪਾਂ ਲੈਂਦੇ ਹਾਂ ਮਰੀਜ਼ਾਂ ਨੂੰ। ਤੇ ਤੁਸੀਂ ਅਗਰ ਮਸ਼ੀਨ ਦੇ ਵੱਲ ਥੋੜਾ ਜਿਹਾ ਆਪਾਂ ਦੇਖੀਏ ਤੇ ਇਹਦੇ 'ਚ ਆਪਾਂ ਇੱਕ ਟਾਈਮ ਤੇ ਕਰੀਬ 8 ਸੂਏ ਪਾ ਸਕਦੇ ਹੈਗੇ। ਤੇ ਇਹ ਜਿਹੜਾ ਜਿਹੜਾ ਹੈ ਟ੍ਰੀਟਮੈਂਟ ਜਿਹੜਾ ਹੈ, ਇਹ ਉਸ ਤੇ ਡਿਪੈਂਡ ਕਰੂਗਾ ਕਿ ਜਿਹੜੀ ਗਿਲਟੀ ਦਾ ਸਾਈਜ਼ ਕਿੰਨਾ ਹੈ। ਅਗਰ ਛੋਟੀ ਗਿਲਟੀ ਹੈ ਤਾਂ ਆਪਾਂ ਇੱਕ ਜਾਂ ਦੋ ਸੂਏ ਪਾ ਲਾਂਗੇ ਜਾਂ ਵੱਡੀ ਗਿਲਟੀ ਹੈ ਤਾਂ ਸਾਨੂੰ ਜ਼ਿਆਦਾ ਸੂਏ ਪਾਣੇ ਪੈ ਸਕਦੇ ਹੈ। ਤੇ ਆਪਾਂ ਮਸ਼ੀਨ ਵਿੱਚ
ਡਾਕਟਰ, ਇੱਥੇ ਟਾਈਮ, ਟੈਂਪਰੇਚਰ, ਪਾਵਰ, ਟਾਰਗੇਟ ਇਹ ਸਭ ਦਿੱਤਾ ਹੋਇਆ ਤੇ ਕਿਵੇਂ ਟਾਈਮ ਦੀ ਕੀ ਇਹਦੇ ਵਿੱਚ ਰਹਿੰਦੀ ਹੈ?
ਜਿਵੇਂ ਆਪਾਂ ਟਾਈਮ ਦੇਖ ਰਹੇ ਹੈਗੇ, ਆਪਾਂ ਇਹਦੀ ਸੈਟਿੰਗ ਜਿਹੜੇ ਹੈਗੇ 10 ਮਿੰਟ ਦੀ ਕਰੀਦੀ ਹੈਗੀ ਪਹਿਲੇ ਬਰਫ਼ ਜਮਵਾਉਣ ਵਾਸਤੇ। ਤੇ ਇਹ ਜਿਹੜਾ ਮੋਡ ਹੈ ਦੱਸਦਾ ਹੈਗਾ ਕਿ ਆਪਾਂ ਬਰਫ਼ ਜਮਾ ਰਹੇ ਹੈਗੇ ਜਾਂ ਬਰਫ਼ ਪਿਘਲਵਾ ਰਹੇ ਹੈਗੇ, ਤੇ ਉਸ ਹਿਸਾਬ ਨਾਲ ਇਹਨੂੰ ਔਨ ਕਰ ਦਿੱਤਾ ਜਾਂਦਾ। ਤੇ 10 ਮਿੰਟ ਪਹਿਲੇ, ਜਿਵੇਂ ਮੈਂ ਕਿਹਾ, ਬਰਫ਼ ਪਹਿਲੇ ਜਮਾਓ, ਫਿਰ 10 ਮਿੰਟ ਪਿਘਲਾਓ ਤੇ ਫਿਰ 10 ਮਿੰਟ ਫਿਰ ਜਮਾਓ। ਤੇ ਇਹ ਇੱਕ ਇੱਕ ਜਿਵੇਂ ਇੱਕ ਪ੍ਰੋਬ ਲਾਇਆ ਤੇ ਇਹ ਔਨ ਹੋ ਜਾਊਗਾ, ਤੇ ਅਗਰ ਆਪਾਂ ਜ਼ਿਆਦਾ ਪ੍ਰੋਬ ਲਾਵਾਂਗੇ ਤੇ ਫਿਰ ਗਿਲਟੀਆਂ ਵਾਸਤੇ, ਅਗਰ ਵੱਡੀ ਗਿਲਟੀ ਹੈ ਤਾਂ ਦੋ ਜਾਂ ਤਿੰਨ ਤੇ ਸਾਰੇ ਔਨ ਹੋ ਜਾਣਗੇ। ਠੀਕ ਹੈ।
ਤੇ ਟੈਂਪਰੇਚਰ ਵੀ ਉਸ ਹਿਸਾਬ ਨਾਲ ਮੇਨਟੇਨ ਕਰਨਾ ਪੈਂਦਾ ਹੈ।
ਟੈਂਪਰੇਚਰ ਤੇ ਜਿਵੇਂ ਆਪਾਂ ਆਰਗਨ ਗੈਸ ਯੂਜ਼ ਕਰੀਦੀ ਹੈਗੀ, ਉਹਦੇ ਲਈ ਸਪੈਸ਼ਲ ਸਿਲੰਡਰ ਆਉਂਦੇ ਨੇ। ਤੇ ਇਹ ਟੈਂਪਰੇਚਰ ਜਿਹੜਾ ਤਾਪਮਾਨ ਹੈਗਾ, ਜਿਹਨੂੰ ਕਹਿੰਦੇ ਨੇ ਬਰਫ਼ ਤੇ ਆਪਣਾ 0 ਡਿਗਰੀ ਸੈਲਸੀਅਸ, ਪਰ ਆਪਾਂ -140, -150 ਡਿਗਰੀ ਸੈਲਸੀਅਸ ਤੱਕ ਜਾਈਦਾ ਹੈਗਾ। ਤੇ ਇਹ ਜ਼ਰੂਰੀ ਹੈਗਾ ਕਿ ਆਪਾਂ ਇੰਨਾ ਲੋ ਟੈਂਪਰੇਚਰ ਅਟੇਨ ਕਰੀਏ, ਤੇ ਇਹੀ ਇਹ ਮਸ਼ੀਨ ਦੀ ਖਾਸੀਅਤ ਹੈ ਕਿ ਇਹ ਸਾਨੂੰ ਇਹ ਟੈਂਪਰੇਚਰ ਤੱਕ ਪਹੁੰਚਾਉਣ ਦੀ ਸ਼ਮਤਾ ਰੱਖਦੀ ਹੈਗੀ। ਤੇ ਇੱਕ ਵਾਰ ਟੈਂਪਰੇਚਰ ਇੰਨਾ ਪਹੁੰਚ ਗਿਆ, ਉਹਦੇ ਬਾਅਦ ਇਹਨੂੰ ਜਿਹੜਾ ਉੱਥੇ ਆਈਸ ਬਾਲ ਜਾਂ ਬਰਫ਼ ਜੰਮ ਗਈ, ਫਿਰ ਉਹਨੂੰ ਪਿਘਲਾਇਆ ਜਾਂਦਾ। ਉਹਦੇ ਲਈ ਹੀਲੀਅਮ ਗੈਸ ਯੂਜ਼ ਕਰੀ ਜਾਂਦੀ ਹੈ ਤੇ ਫਿਰ ਉਹ ਵਾਪਸ ਜਿਹੜਾ ਤਾਪਮਾਨ ਹੈਗਾ, ਉਹ ਸਰੀਰ ਦੇ ਤਾਪਮਾਨ ਤੱਕ ਪਹੁੰਚ ਜਾਂਦਾ ਹੈ, ਜਿਵੇਂ 37 ਡਿਗਰੀ ਸੈਲਸੀਅਸ ਆਪਾਂ ਨੂੰ ਪਤਾ ਹੈਗਾ, ਉੱਥੇ ਤੱਕ ਪਹੁੰਚ ਜਾਂਦਾ। ਤਾਂ ਆਪਾਂ ਫਿਰ ਇੱਕ ਵਾਰ ਫਿਰ ਜਮਵਾਈਦਾ ਹੈ, ਫਿਰ -140 ਡਿਗਰੀ ਸੈਲਸੀਅਸ ਤੱਕ ਜਾਂਦਾ ਹੈ। ਫਿਰ ਉਹਦੇ ਬਾਅਦ ਆਪਾਂ ਪਿਘਲਾ ਕੇ ਸੂਏ ਨੂੰ ਬਾਹਰ ਕੱਢ ਲੈਂਦੇ ਹੈਗੇ।
ਮਤਲਬ ਜੇ ਆਪਾਂ ਦੇਸੀ ਭਾਸ਼ਾ 'ਚ ਗੱਲ ਕਰੀਏ ਤਾਂ ਫਰੀਜ਼ ਕਰਕੇ, ਮਤਲਬ ਜਮਾ ਕੇ ਜੋ ਉਹਦੇ ਕੀਟਾਣੂ ਨੇ ਕੈਂਸਰ ਦੇ, ਉਹਨੂੰ ਜੜੋਂ ਖਤਮ ਕੀਤਾ ਜਾ ਸਕਦਾ ਹੈ।
ਹਾਂਜੀ, ਆਪਾਂ ਥੋੜਾ ਜਿਹਾ ਮਤਲਬ ਜੜੋਂ ਖਤਮ ਕਰਨ ਦਾ ਇਹ ਸਿਲਸਿਲਾ ਹੈ ਕਿ ਜਿਹੜੇ ਟਿਊਮਰ ਸੈੱਲ, ਜਿਹੜੇ ਗਿਲਟੀ ਦੇ ਜਿਹੜੇ ਹੈਗੇ ਸੈੱਲ, ਉਹਨਾਂ ਨੂੰ ਮਾਰਿਆ ਜਾ ਸਕਦਾ ਹੈਗਾ। ਹਾਂਜੀ ਹਾਂ, ਤੇ ਉਹ ਅਗਰ ਅਸੀਂ ਇਹਨੂੰ ਅੰਗਰੇਜ਼ੀ ਚ ਇਹਨੂੰ ਕਹੀਏ ਤਾਂ ਇਹਨੂੰ ਫਰੀਜ਼ ਥੌ ਫਰੀਜ਼ ਸਾਈਕਲ ਕਹਿੰਦੇ ਹੈਗੇ, ਜਿਹਨੂੰ ਮੈਂ ਜਮਾਨਾ ਤੇ ਪਿਘਲਾਣਾ ਤੇ ਜਮਾਨਾ ਕਹਿ ਰਹੇ ਨੇ। ਤੇ ਅਗਰ ਆਪਾਂ ਟੈਕਨੀਕ ਦੇ ਵੱਲ ਦੇਖੀਏ ਤਾਂ ਇਹਨੂੰ ਫਰੀਜ਼ ਥੌ ਫਰੀਜ਼ ਸਾਈਕਲ ਦੇ ਨਾਮ ਨਾਲ ਜਾਣਿਆ ਜਾਂਦਾ ਹੈਗਾ।
ਔਰ ਡਾਕਟਰ ਕਾਲਰਾ, ਤੇ ਹੁਣ ਜਿਹੜੇ ਕੈਂਸਰ ਪੇਸ਼ੈਂਟਸ ਨੇ ਉਹਨਾਂ ਵਾਸਤੇ ਬੇਸ਼ੱਕ ਇੱਕ ਨਵੀਂ ਉਮੀਦ ਹੈ ਵੀ ਹਾਂ, ਜੇਕਰ ਸਾਡਾ ਕੀਮੋਥੈਰੇਪੀ ਨਾਲ ਜਾਂ ਹੋਰ ਇਲਾਜ ਦੇ ਨਾਲ, ਸਰਜਰੀ ਨਾਲ ਨਹੀਂ ਹੋ ਰਿਹਾ, ਤੇ ਅਸੀਂ ਇਹ ਟੈਕਨੀਕ ਯੂਜ਼ ਕਰਕੇ ਵੀ ਕੈਂਸਰ ਦਾ ਇਲਾਜ ਕਰ ਸਕਦੇ ਹਾਂ।
ਹਾਂਜੀ, ਬਿਲਕੁਲ ਸਹੀ ਕਿਹਾ ਤੁਸੀਂ। ਤੇ ਨਾਲੇ ਜਿਵੇਂ ਪਹਿਲੇ ਵੀ ਮੇਰੇ ਡਾਕਟਰ ਸੰਧੂ ਨੇ ਦੱਸਿਆ ਕਿ ਇਹ ਜਿਹੜੀ ਟੈਕਨੀਕ ਹੈਗੀ, ਇਹ ਪਹਿਲੀ ਵਾਰ ਆਪਣੇ ਦੇਸ਼ ਵਿੱਚ ਆਈ ਹੈਗੀ ਤੇ PGI ਖੁਸ਼ ਨਸੀਬ ਹੈਗਾ। ਤੇ ਨਾਲੇ ਮੈਂ ਸਾਡੀ ਐਡਮਿਨਿਸਟ੍ਰੇਸ਼ਨ ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗਾ ਕਿ ਇਹਨਾਂ ਨੇ ਇਸ ਬਾਰੇ ਸੋਚਿਆ ਤੇ ਇਹ ਵਾਲੀ ਮਸ਼ੀਨ ਇੱਥੇ ਸਥਾਪਿਤ ਕੀਤੀ ਹੈ ਤੇ ਆਪਾਂ ਜਿਹੜੇ ਹੈਗੇ Punjab ਦੇ ਮਰੀਜ਼ਾਂ ਦੇ, Punjab ਤੇ ਆਸ-ਪਾਸ ਦੇ ਜਿਹੜੇ ਹਲਕਿਆਂ ਦੇ ਮਰੀਜ਼ਾਂ ਦੇ ਮਦਦ ਕਰ ਪਾਵਾਂਗੇ ਤੇ ਜਿਹੜੇ ਕੈਂਸਰ ਨਾਲ ਪੀੜਿਤ ਨੇ। ਸਾਡੇ ਕੋਲ ਵੈਸੇ ਹੀ ਕਾਫੀ ਕੈਂਸਰ ਮਰੀਜ਼ ਆਉਂਦੇ ਨੇ ਤੇ ਇਹ ਇੱਕ ਉਹਨਾਂ ਨੂੰ ਅਸੀਂ ਇੱਕ ਨਈ ਟੈਕਨੀਕ, ਇੱਕ ਨਈ ਟੈਕਨੋਲੋਜੀ ਹੁਣ ਆਫਰ ਕਰ ਰਹੇ ਹੈਗੇ ਤੇ ਮੇਰੀ ਉਮੀਦ ਹੈਗੀ ਕਿ ਜਿਹੜੇ ਕੈਂਸਰ ਦੇ ਪੀੜਿਤ ਮਰੀਜ਼, ਇਹਨਾਂ ਨੂੰ ਇਸ ਨਾਲ ਕਾਫੀ ਲਾਭ ਹੋਏਗਾ।
ਜੀ ਡਾਕਟਰ, ਜਿਵੇਂ ਤੁਸੀਂ ਵੀ ਦੱਸਿਆ, ਡਾਕਟਰ ਸੰਧੂ ਨੇ ਵੀ ਦੱਸਿਆ, PGI ਦੇ ਵਿੱਚ, ਮਤਲਬ ਕਿ ਭਾਰਤ ਦੀ ਪਹਿਲੀ ਮਸ਼ੀਨ PGI ਦੇ ਵਿੱਚ ਆਈ ਹੈ। ਇਹ ਕੀ ਕਾਰਨ ਰਿਹਾ ਕਿ PGI ਦੇ ਵਿੱਚ ਹੀ ਮਸ਼ੀਨ ਆਈ?
ਨਹੀਂ, ਇੱਦਾਂ ਹੈਗਾ ਕਿ ਜੀ ਸਾਡੇ ਕੋਲ ਪਹਿਲਾਂ ਵੀ ਇੱਕ ਮਸ਼ੀਨ ਆਈ ਸੀ ਜਿਹੜੀ IRE, ਇਰਰਿਵਰਸੀਬਲ ਇਲੈਕਟ੍ਰੋਪੋਰੇਸ਼ਨ ਹੈ, ਉਹ ਵੀ ਪਹਿਲੀ ਵਾਰ ਆਈ ਹੈਗੀ। ਤੇ ਇਹ ਵੈਸੇ ਵੀ ਇਸ ਹਲਕੇ ਵਿੱਚ ਤੁਹਾਨੂੰ ਪਤਾ ਹੈ ਕਿ ਜਾਣਕਾਰੀ ਹੈਗੀ ਕਿ ਥੋੜਾ ਕੈਂਸਰ ਦੀ ਜਿਹੜੀ ਹੈਗੀ ਪ੍ਰੀਵੇਲੈਂਸ ਥੋੜੀ ਜ਼ਿਆਦਾ ਹੈਗੀ ਤੇ ਮਰੀਜ਼ ਕਾਫੀ ਰੈਫਰਲ ਚੱਲਦਾ ਹੈ PGI ਵੱਲ। ਤੇ ਕਿਉਂਕਿ ਅਸੀਂ ਦੇਖਦੇ ਹੈਗੇ ਕਿ ਇੱਕ ਜਿਹੜੇ ਮੌਜੂਦਾ ਇਲਾਜ ਜਿਹੜੇ ਹੈਗੇ, ਕਈ ਵਾਰ ਮਰੀਜ਼ ਨੂੰ ਪੂਰੀ ਤਰ੍ਹਾਂ ਨਹੀਂ ਠੀਕ ਕਰ ਪਾ ਰਹੇ। ਤੇ ਇਹ ਦੇਖਿਆ ਗਿਆ ਹੈਗਾ ਆਪਣਾ, ਅਗਰ ਦੇਖੀਏ ਬਾਕੀ ਦੁਨੀਆ 'ਚ ਇਹ ਵਾਲੀ ਜਿਹੜੀ ਟੈਕਨੀਕ ਯੂਜ਼ ਕਰਕੇ ਮਰੀਜ਼ਾਂ ਨੂੰ ਹੋਰ ਮਦਦ ਹੋ ਰਹੀ ਹੈ ਤੇ ਇਸ ਲਈ ਇਹ ਇੱਕ ਤਰ੍ਹਾਂ ਦਾ ਇੱਕ ਸਟੈਪ ਹੈਗਾ ਜਿਹੜਾ ਮਦਦ ਕਰੇਗਾ ਪੇਸ਼ੈਂਟਸ ਵਾਸਤੇ।
ਡਾਕਟਰ, ਇੱਕ ਬਹੁਤ ਵੱਡਾ ਸਵਾਲ ਕਿ ਆਖਿਰ ਖਰਚਾ ਕਿੰਨਾ ਕੁ ਇਸ ਦੇ ਟ੍ਰੀਟਮੈਂਟ ਦੇ ਵਿੱਚ ਆਉਂਦਾ ਹੈ?
ਹਾਂਜੀ, ਇਹ ਜਿਹੜੀ ਟੈਕਨੀਕ ਹੈ, ਇਸ ਵਿੱਚ ਮੈਂ ਜਿੱਦਾਂ ਦੱਸਿਆ ਤੁਹਾਨੂੰ, ਸੂਏ ਦਾ ਇਸਤੇਮਾਲ ਹੋਊਗਾ ਤੇ ਨਾਲੇ ਇਹਨੂੰ ਸੀਟੀ 'ਚ ਕਰਨਾ ਪਊਗਾ ਜਾਂ ਅਲਟਰਾਸਾਊਂਡ ਵਿੱਚ, ਨਾਲ ਗੈਸਿਸ ਵੀ ਯੂਜ਼ ਹੋਣਗੀਆਂ ਤੇ ਪ੍ਰੋਸੀਜਰ ਨੂੰ ਕੁੱਲ ਮਿਲਾ ਕੇ ਕਰੀਬ ਇਹਦਾ ਲੱਖ ਰੁਪਏ ਅਸੀਂ ਫਿਕਸ ਕੀਤਾ ਹੈਗਾ। ਤੇ ਅਗਰ ਪੇਸ਼ੈਂਟ ਗਰੀਬ ਹੋਵੇਗਾ ਤੇ ਗਰੀਬੀ ਰੇਖਾ ਦੇ ਹੇਠਾਂ ਹੋਵੇਗਾ ਤਾਂ ਇਹ ਜਿਹੜੇ ਹੈਗੇ ਆਪਣੇ ਪ੍ਰੋਬ, ਉਹ ਆਪਾਂ ਇੱਥੋਂ PGI ਵੱਲੋਂ ਦਿੱਤੇ ਜਾਣਗੇ ਮਰੀਜ਼ ਨੂੰ ਤੇ ਇਹ ਉਹਨਾਂ ਵਾਸਤੇ ਇਹ ਫਾਇਦਾ ਰਹੂਗਾ।
ਡਾਕਟਰ, ਇਹ ਗਰੀਬੀ ਤੁਸੀਂ ਬੋਲਿਆ ਜੇ ਗਰੀਬਾਂ ਵਾਸਤੇ ਇਹ ਫ੍ਰੀ ਰਹੇਗਾ ਇਲਾਜ, ਉਹ ਕਿਵੇਂ ਸਪੈਸੀਫਾਈ ਕੀਤੇ ਜਾਣਗੇ ਗਰੀਬ?
ਹਾਂ, ਉਹ ਜਿਨ੍ਹਾਂ ਕੋਲ ਕਾਰਡ ਰਹਿੰਦਾ ਹੈਗਾ ਗਰੀਬੀ ਰੇਖਾ ਦੇ ਹੇਠਾਂ ਹੁੰਦਾ, ਉਹਨਾਂ ਨੂੰ ਜੇ ਇੱਥੇ ਤੁਹਾਨੂੰ ਪਤਾ ਹੀ ਹੈ, ਜਿਹੜੇ ਮਰੀਜ਼ ਇਦਾਂ ਦੇ ਆਉਂਦੇ ਨੇ ਜਿਹਨਾਂ ਦੇ ਅਫੋਰਡ ਨਹੀਂ ਕਰ ਸਕਦੇ, ਉਹਨਾਂ ਦਾ ਪੂਅਰ ਫ੍ਰੀ ਕਾਰਡ ਬਣਦਾ। ਜਿਨ੍ਹਾਂ ਦਾ ਪੂਅਰ ਫ੍ਰੀ ਕਾਰਡ ਹੋਏਗਾ, ਉਹਨਾਂ ਲਈ ਇਹ ਜਿਹੜਾ ਹੈਗਾ ਪ੍ਰੋਸੀਜਰ ਲਈ ਕਾਸਟ ਨਹੀਂ ਲੱਗੇਗੀ, ਕੋਈ ਖਰਚਾ ਨਹੀਂ ਪਊਗਾ।
ਤੇ ਡਾਕਟਰ, ਇਸ ਪੂਰੇ ਟ੍ਰੀਟਮੈਂਟ ਦੇ ਕਿੰਨਾ ਕੁ ਸਮਾਂ ਇਹ ਲੈਂਦਾ ਹੈ, ਮਤਲਬ ਠੀਕ ਕਰਨ ਨੂੰ?
ਹਾਂਜੀ, ਇਹਦੇ ਜਦ ਪੇਸ਼ੈਂਟ ਨੂੰ ਦਾਖਲ ਕਰਨਾ ਪੈਂਦਾ ਹੈਗਾ ਤੇ ਨਾਲੇ ਜਿਹੜਾ ਪ੍ਰੋਸੀਜਰ ਹੈਗਾ ਕਰੀਬ ਘੰਟਾ ਡੇਢ ਦਾ ਲੱਗਦਾ ਹੈਗਾ। ਤੇ ਇਹਦੇ ਵਿੱਚ ਇੱਕ ਅੱਛੀ ਚੀਜ਼ ਇਹ ਹੈਗੀ ਕਿ ਜਿਹੜੀ ਦਰਦ ਜਿਹੜੀ ਹੁੰਦੀ ਪ੍ਰੋਸੀਜਰ ਦੇ ਹੁੰਦੇ ਹੋਏ, ਉਹ ਥੋੜੀ ਮਾਮੂਲੀ ਹੁੰਦੀ ਹੈ। ਬਾਕੀ ਜਿਹੜੇ ਕਿਰਿਆ ਜਿਹੜੇ ਆਪਾਂ ਜਲਾਨ ਵਗੈਰਾ ਕਿਰਿਆ ਤੇ ਉਸ ਨਾਲੋਂ ਇਹ ਦਰਦ ਕਮ ਕਰਦਾ ਹੈਗਾ। ਤੇ ਕਦੀ ਕਦੀ ਤੇ ਇਦਾਂ ਹੈਗਾ ਕਿ ਅਸੀਂ ਸਿਰਫ ਲੋਕਲ ਐਨਸਥੀਸੀਆ ਵਿੱਚ ਹੀ ਕਰ ਲੈਂਦੇ ਹਾਂ ਤੇ ਪੂਰਾ ਬੇਹੋਸ਼ ਕਰਨ ਦੀ ਮਰੀਜ਼ ਨੂੰ ਲੋੜ ਵੀ ਨਹੀਂ ਪੈਂਦੀ ਹੈਗੀ। ਤੇ ਦਰਦ ਅਸੀਂ ਬਾਕੀ ਪ੍ਰੋਸੀਜਰਸ ਨਾਲ ਕੰਪੇਅਰ ਕਰੀਏ 1.5-2 ਘੰਟੇ ਲੱਗ ਜਾਂਦੇ ਨੇ ਇੱਕ ਪੇਸ਼ੈਂਟ ਨੂੰ ਇਹ ਕਰਦੇ ਹੋਏ ਇੱਕ ਇੱਕ ਵਾਰ ਵਿੱਚ, ਹੈ ਨਾ।
Time ਕਿੰਨਾ ਕੁ ਲੈਂਦਾ ਹੈ
ਤੇ ਉਹਦੇ ਬਾਅਦ ਆਪਾਂ ਉਹਨੂੰ ਇਵੈਲੂਏਟ ਕਰਾਂਗੇ ਤੇ ਦੇਖਾਂਗੇ ਕਿ ਪੇਸ਼ੈਂਟ ਦਾ ਕਿੱਦਾਂ ਰਿਸਪਾਂਸ ਹੈ ਤੇ ਲੋੜ ਹੋਵੇ ਤੇ ਇਹਨੂੰ ਰਿਪੀਟ ਵੀ ਕੀਤਾ ਜਾ ਸਕਦਾ ਹੈਗਾ।
ਓਕੇ, ਤੇ ਡਾਕਟਰ, ਇੱਕ ਬੜਾ ਵੱਡਾ ਸਵਾਲ ਰਹਿੰਦਾ ਵੀ ਜਦੋਂ ਦੂਰੋਂ, ਜਿਵੇਂ ਬਠਿੰਡੇ ਬਹੁਤ ਜ਼ਿਆਦਾ ਕੈਂਸਰ ਹੈ, ਉੱਥੋਂ ਦੇ ਪੇਸ਼ੈਂਟਸ ਆਉਂਦੇ ਨੇ, ਗਰੀਬ ਵੀ ਬਹੁਤ ਜ਼ਿਆਦਾ ਇਹ ਹੈ ਕਿ ਹੁਣ ਆਉਣਗੇ, ਪਤਾ ਲੱਗੇਗਾ ਜਿਵੇਂ ਜਿਵੇਂ, ਤੇ ਰਹਿਣ ਦੀ ਬੜੀ ਦਿੱਕਤ ਹੁੰਦੀ ਹੈ, ਤੇ ਉਸ ਮੁਤਲਕ ਵੀ ਕੁਝ PGI ਵੱਲੋਂ ਕੁਝ ਇਨੀਸ਼ੀਏਟਿਵ ਲਿੱਤਾ ਗਿਆ ਹੈ?
ਇਹਦਾ ਤੁਹਾਨੂੰ ਜਿਹੜਾ ਜਵਾਬ ਹੈ ਤੁਹਾਨੂੰ ਐਡਮਿਨਿਸਟ੍ਰੇਸ਼ਨ ਤੋਂ ਲੈਣਾ ਪੈਣਾ ਹੈਗਾ, ਪਰ ਮੈਨੂੰ ਪਤਾ ਇਦਾਂ ਦੀ ਸਹੂਲਤਾਂ ਹੈਗੀਆਂ ਇੰਸਟੀਚਿਊਟ ਵਿੱਚ, ਪਰ ਇਹਦਾ ਜਿਹੜਾ ਤੁਹਾਨੂੰ ਇਹ ਪੂਰਾ ਵੇਰਵਾ ਜਿਹੜਾ ਹੈਗਾ ਉਹ ਐਡਮਿਨਿਸਟ੍ਰੇਸ਼ਨ ਤੋਂ ਮਿਲੂਗਾ। ਹਾਂਜੀ।
ਤਾਂ ਹੁਣ ਕੈਂਸਰ ਦਾ ਇਲਾਜ PGI ਦੇ ਵਿੱਚ ਮੌਜੂਦ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਕੈਂਸਰ ਜਿਸ ਦੇ ਨਾਲ Punjab ਸਭ ਤੋਂ ਜ਼ਿਆਦਾ ਪੀੜਿਤ ਰਿਹਾ ਹੈ ਤੇ ਲੋਕ ਬਾਹਰਲੇ ਸੂਬਿਆਂ ਦੇ ਵਿੱਚ ਜਾਂਦੇ ਰਹੇ ਨੇ, ਤੇ PGI ਦੇ ਵਿੱਚ ਇੱਕ ਤੁਹਾਡੇ ਲਈ ਇੱਕ ਬੈਸਟ ਡਾਕਟਰਸ ਦੀ ਟੀਮ ਕੰਮ ਕਰ ਰਹੀ ਹੈ। ਬੈਸਟ ਟੈਕਨੀਕ ਜੋ ਪੂਰੇ ਦੇਸ਼ ਦੇ ਵਿੱਚ ਕਿਤੇ ਵੀ ਨਹੀਂ, ਉਹ PGI ਦੇ ਵਿੱਚ ਮੌਜੂਦ ਹੈ। ਤੇ ਸਭ ਤੋਂ ਵੱਡੀ ਗੱਲ ਕਿ ਦਿਨ ਰਾਤ ਇਹ ਕੰਮ ਕਰ ਰਹੇ ਨੇ ਤੇ ਜੋ ਨਵੀਂ ਟੈਕਨੀਕ ਆਈ ਹੈ, ਉਸ ਦੇ ਨਾਲ ਕਿਤੇ ਨਾ ਕਿਤੇ ਹੁਣ ਕੈਂਸਰ ਦੇ ਜੋ ਪੀੜਿਤ ਮਰੀਜ਼ ਨੇ, ਉਹਨਾਂ ਨੂੰ ਫਾਇਦਾ ਮਿਲੇਗਾ ਤੇ ਕੈਂਸਰ ਹੁਣ ਲਾਇਲਾਜ ਨਹੀਂ ਰਹੇਗਾ। ਉਮੀਦ ਹੈ ਕਿ ਉਸ ਦਾ ਇਲਾਜ ਪੂਰੀ ਤਰ੍ਹਾਂ ਹੋ ਸਕੇਗਾ। ਤੇ PGI ਦੇ ਵਿੱਚ ਆਓ, ਨਾ ਕਿ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾ ਕੇ ਲੱਖਾਂ ਰੁਪਏ ਖਰਚ ਕਰੋ ਤੇ ਕੋਈ ਗਾਰੰਟੀ ਵੀ ਨਹੀਂ ਕਿ ਜਾਨ ਬਚੇਗੀ ਜਾਂ ਨਹੀਂ। ਲੇਕਿਨ ਇੱਥੇ ਦੇਸ਼ ਦੀਆਂ, ਦੁਨੀਆ ਦੀਆਂ ਬੈਸਟ ਮਸ਼ੀਨਸ ਤੇ ਬੈਸਟ ਡਾਕਟਰਸ ਪ੍ਰੈਜ਼ੈਂਟ ਨੇ, ਤੁਹਾਡੇ ਲਈ ਬੈਠੇ ਨੇ ਸੇਵਾ ਲਈ। ਕੈਮਰਾ ਪਰਸਨ ਸੁਨੀਲ ਦੇ ਨਾਲ ਠਾਕੁਰ ਅਮਨਦੀਪ ਸਿੰਘ, Daily Post Punjabi, chandigrah.
ਆ ਗਿਆ ਏ ਬੱਲੇ ਬੱਲੇ, 24 ਘੰਟੇ ਦਾ super hit Punjabi music TV channel.